ਭਾਜੀ, ਆਪਣਾ ਨਾਮ ਜੀ?
ਮਨਜੀਤ ਸਿੰਘ ਜੀ।
ਕੀ ਗੱਲਬਾਤ ਹੋਈ, ਪਤਾ ਲੱਗਿਆ ਜੀ ਕੱਲ ਡੈਥ ਹੋਈ ਹੈ?
ਪਤਾ ਸਾਨੂੰ ਜੀ ਇਸ ਤਰ੍ਹਾਂ ਹੀ ਲੱਗਿਆ ਵੀ ਜਿੱਦਾਂ ਸਵੇਰੇ 1 ਵਜੇ ਉੱਠ ਕੇ ਗੁਰਦੁਆਰਾ ਸਾਹਿਬ ਡਿਊਟੀ ਜਾਂਦੇ ਸੀਗੇ, ਆਪਣਾ 2 ਘੰਟੇ ਨਹੀਂ ਰੌਲ ਦੀ ਆਪਣੀ ਸੇਵਾ ਕੀਤੀ, ਪਾਠ ਕੀਤਾ। ਉਹ ਤੋਂ ਬਾਅਦ ਮੇਨ ਗ੍ਰੰਥੀ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕਰਕੇ ਸੁੱਖ ਆਸਣ ਕਰਨ ਤੋਂ ਬਾਅਦ ਆਪਣੇ ਹੁਕਮਨਾਮਾ ਲੈਂਦੇ ਸੀ। ਉਹਦੇ ਪਿੱਛੇ ਚੌਰ ਸਾਹਿਬ ਕਰਦੇ ਕਰਦੇ ਇਹਨਾਂ ਨੂੰ ਅਟੈਕ ਆ ਗਿਆ ਅਤੇ ਡਿੱਗ ਪਏ ਜੀ। ਇਹ ਭਾਣਾ ਵਰਤਿਆ ਜੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉਮਰ ਹੋਊਗੀ ਜੀ ਇਹਨਾਂ ਦੀ 56 ਕਿ 52, 58 ਸਾਲ ਜੀ।
ਹਾਂਜੀ ਮਾਤਾ ਜੀ, ਤੁਹਾਡਾ ਨਾਮ ਜੀ?
ਕੁਲਦੀਪ ਕੌਰ।
ਮਾਤਾ ਜੀ, ਕੀ ਰਿਸ਼ਤੇਦਾਰੀ ਸੀ ਤੁਹਾਡੇ ਜਿਹੜੇ ਡੈਥ ਹੋਈ ਇਹਨਾਂ ਦੀ?
ਭਰਾ ਸੀ ਮੇਰਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਹੋਈ। 1 ਵਜੇ ਉੱਠੇ, ਇਸ਼ਨਾਨ ਕਰ ਲਿਆ, ਇਸ਼ਨਾਨ ਕਰਕੇ ਪਾਠ ਕਰ ਲਿਆ, ਪਾਠ ਕਰਕੇ ਅਰਦਾਸ ਕਰ ਲਈ, ਅਰਦਾਸ ਕਰਕੇ ਹੁਕਮਨਾਮਾ ਲੈ ਰਹੇ ਸੀਗੇ ਪਾਠੀ ਸਾਹਿਬ, ਉਹ ਚੌਰ ਕਰ ਰਹੇ ਸੀਗੇ। ਚੌਰ ਕਰਦੇ ਡਿੱਗ ਪਏ। ਡਿੱਗਦੇ ਸਾਰ ਉੱਠ ਗਏ। ਚੌਰ ਸਾਹਿਬ ਵੀ ਡਿੱਗਣ ਨਹੀਂ ਦਿੱਤਾ, ਹੱਥ 'ਚ ਰੱਖਿਆ। ਮਹਾਰਾਜ ਦਾ ਜੋ ਰੁਮਾਲਾ ਸਾਹਿਬ ਸੀਗਾ ਉਹਦੇ ਹੱਥ 'ਚ ਹੀ ਰੱਖਿਆ। ਸਾਰਾ ਰੱਖ ਕੇ ਫਿਰ ਗੁਰੂ ਦੇ ਚਰਨਾਂ 'ਚ ਲੱਗ ਗਏ। ਮੁੜ ਇੱਕ ਸਕਿੰਟ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਰ ਗਿਆ।
ਕਿੰਨੀ ਉਮਰ ਸੀ ਇਹਨਾਂ ਦੀ?
58 ਸਾਲ।
ਕੀ ਪਹਿਲਾਂ ਵੀ ਕੋਈ ਦਿੱਕਤ ਸੀ ਕੋਈ?
ਕੋਈ ਦਿੱਕਤ ਨਹੀਂ ਸੀ, ਕੁਛ ਨਹੀਂ, ਖੁਸ਼ ਰਹਿੰਦੇ ਸੀਗੇ, ਦਾਨੀ ਸੱਜਣ ਸੀਗੇ, ਕੁਛ ਵੀ ਦਾ ਦਾਨ ਕਰਦੇ ਸੀਗੇ, ਮਸਤ ਸੀਗੇ, ਸਾਧੂ ਸੰਤ ਵਾਂਗਰ ਰਹਿ ਰਹੇ ਸੀਗੇ। ਹਾਂਜੀ, ਕੁਛ ਰੱਖਿਆ ਨਹੀਂ, ਕੁਛ ਜੋੜਿਆ ਨਹੀਂ, ਜੋ ਹੈਗਾ ਸਭ ਵੰਡਿਆ ਉਹਨੇ।
ਪਰਿਵਾਰ 'ਚ ਹੋਰ ਕੌਣ ਕੌਣ ਸੀਗੇ ਇਹਨਾਂ ਦੇ?
ਪਰਿਵਾਰ 'ਚ ਉਹਦਾ ਘਰ ਵਾਲੀ ਮੁੱਕ ਗਈ ਸੀ, ਬੱਚਾ ਕੋਈ ਹੈ ਨਹੀਂ ਸੀਗਾ।
ਤੇ ਤੁਹਾਡੇ ਕੋਲ ਇੱਥੇ ਰਹਿੰਦੇ ਸੀ?
ਹਾਂਜੀ, ਮੇਰੇ ਕੋਲ ਰਹਿੰਦੇ ਸੀਗੇ। ਸਿਰਸੋਂ ਬੇਲਾ, ਰਾਮਗੜ੍ਹ ਬੇਲਾ ਉਹਦਾ ਜੱਦੀ ਪਿੰਡ ਸੀਗਾ, ਜੱਦੀ ਪਿੰਡ ਉਹ ਸੀਗਾ ਅਤੇ ਇੱਥੇ ਰਹਿ ਰਹੇ ਸੀ ਮੇਰੇ ਕੋਲ, ਸਿਆਣੇ ਸਿਆਣੇ ਰਹਿ ਰਹੇ ਸੀ। ਆਹੋ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਕਿ ਉਹ ਜਿਹੜੀ ਮੌਤ ਹੋਈ ਹੈ ਉਸ ਬਾਰੇ?
ਬਸ ਜੀ, ਬਹੁਤ ਅੱਛੀ, ਚਲੋ ਮੌਤ ਤਾਂ ਹੋਈ ਆ, ਦੁੱਖ ਤਾਂ ਚਲੋ ਉਸ ਗੱਲ ਦਾ ਸਾਨੂੰ ਬਹੁਤ ਜ਼ਿਆਦਾ ਲੱਗ ਰਿਹਾ ਹੈ, ਉਹਨਾਂ ਦੀ ਘਾਟ ਹੈ ਮਹਿਸੂਸ ਹੁੰਦੀ ਹੈ। ਇਹ ਸਾਡੇ ਮਾਸੀ ਜੀ ਹੈ, ਮੈਂ ਤਾਂ ਭਾਣਜੀ ਹਾਂ, ਮਾਮਾ ਸੀਗਾ ਸਾਡਾ।
ਸਾਡੇ ਕੋਲੋਂ ਗਏ ਆ।
ਜਾਣੀ ਜੋ ਮਹਾਰਾਜ ਦੇ ਚਰਨਾਂ ਵਿੱਚ ਉਹਨੇ ਨਿਤਨੇਮ ਆਪਣਾ ਕੀਤਾ ਆ, ਅਰਦਾਸ ਜੋਦੜੀ ਕਰਕੇ ਹੁਕਮਨਾਮਾ ਸੁਣਦੇ ਸੀਗੇ, ਫਿਰ ਮਹਾਰਾਜ ਦੇ ਚਰਨਾਂ ਵਿੱਚ ਹੀ ਜਾਣੀ ਆਪਣਾ ਸਰੀਰ ਤਿਆਗਿਆ ਹੈ। ਪਰ ਇੱਦਾਂ ਦੀ ਮੌਤ ਆ, ਚਲੋ ਅਸੀਂ ਵੀ ਕਹਿੰਦੇ ਵੀ ਪਾਤਸ਼ਾਹ ਸਭ ਨੂੰ ਇੱਦਾਂ ਦੀ ਮੌਤ ਚਲੋ ਆਵੇ। ਹਾਂ, ਦੁੱਖ ਵੀ ਲੱਗਦਾ ਜਾਣੀ ਚਲੋ ਖੁਸ਼ੀ ਵੀ ਹੁੰਦੀ ਹੈ ਵੀ ਜੋ ਧੰਨ ਉਸ ਗੁਰਦੁਆਰੇ ਰੋਲੂ ਕਲੋਨੀ ਬਾਬਾ ਜੀ ਹਰਜਿੰਦਰ ਸਿੰਘ ਬਰਾੜ ਦੇ ਕੋਲ 2 ਕੁ ਸਾਲਾਂ ਤੋਂ ਸੇਵਾ ਕਰਦੇ ਸੀਗੇ ਚੰਗੇ ਢੰਗ ਨਾਲ। ਬਾਬਾ ਜੀ ਵੀ ਚਲੋ ਸਾਡੇ ਇਲਾਕੇ ਵਿੱਚ ਹੈ, ਬੜੀ ਚੰਗੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਹੈ। ਉਹਨਾਂ ਦੀ ਹੋਈ ਰਹਿਨਮਾਈ ਹੇਠ ਸੇਵਾ ਕਰਦੇ ਸੀਗੇ ਸਾਡੇ ਮਾਮਾ ਜੀ ਹੋਣੀ। ਉਹਨਾਂ ਦੀ ਕਿਰਪਾ ਸਦਕਾ ਇਹਨਾਂ ਦਾ ਚਲੋ ਜੀਵਨ ਬਹੁਤ ਵਧੀਆ ਉੱਥੇ ਬਤੀਤ ਹੋਇਆ ਹੈ। ਬਸ ਹਾਂਜੀ।
ਹਾਂਜੀ ਭਾਜੀ।
ਹਾਂਜੀ, ਸਰਜੀਤ ਸਿੰਘ ਜੀ, ਬਾਬਾ ਜੀ ਦੀ ਮੌਤ ਜੀ, ਬਾਬਾ ਜੀ ਇੱਥੋਂ ਘਰੋਂ ਉੱਠ ਕੇ ਜੀ ਰਾਤ ਨੂੰ ਲਗਭਗ 1 ਵਜੇ ਦੇ ਕਰੀਬ ਇੱਥੋਂ ਗਏ ਨੇ ਇਸ਼ਨਾਨ ਕਰਕੇ, ਅਤੇ ਸਾਡੇ ਕੋਲੇ ਗੁਰਦੁਆਰਾ ਸਾਹਿਬ ਬਲਾਚੌਰ ਰੋਲੂ ਕਨੌਲੀ ਜੀ, ਅਤੇ ਉੱਥੇ ਉਹ ਬਤੌਰ ਪਾਠੀ ਦੀ ਸੇਵਾ ਕਰ ਰਹੇ ਸੀਗੇ।
ਇਹ ਬਾਬਾ ਜੀ ਦੀ ਮੌਤ ਕਿੱਦਾਂ ਹੋਈ ਜੀ, ਉਹਦੇ ਬਾਰੇ ਦੱਸਿਓ।
ਅਤੇ ਸੇਵਾ ਕਰਦੇ ਜਦੋਂ ਸਵੇਰੇ ਉੱਠ ਕੇ ਉੱਥੇ ਜਾ ਕੇ ਸਾਫ਼ ਸਫਾਈ ਕੀਤੀ ਅਤੇ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਕੀਤਾ ਅਤੇ ਉਹ ਤੋਂ ਬਾਅਦ ਉਹ ਅਰਦਾਸ ਬੇਨਤੀ ਸਾਰਾ ਕੁਛ ਹੋਇਆ ਜੀ। ਅਤੇ ਉਸ ਤੋਂ ਉਪਰੰਤ ਜਦੋਂ ਹੁਕਮ ਰਾਜੇ ਜੀ ਇੱਦਾਂ ਉਹਨਾਂ ਦੀ ਬਹੁਤ ਹੀ ਮੌਤ ਹੋਈ, ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਲਿਆ ਉਹਨਾਂ ਨੂੰ ਜੀ। ਅਤੇ ਸਾਨੂੰ ਦੁੱਖ ਵੀ ਹੈ ਇਸ ਗੱਲ ਦਾ, ਸਾਡੇ ਪਰਿਵਾਰ ਦਾ ਮੈਂਬਰ ਗਿਆ, ਪਰ ਖੁਸ਼ੀ ਵੀ ਇਸ ਗੱਲ ਦੀ ਹੈਗੀ ਆ ਕਿ ਮਹਾਰਾਜ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿੱਤਾ ਜੀ।
ਤੇ ਇਹਨਾਂ ਦੇ
ਨਹੀਂ ਸੀਗਾ ਜੀ, ਬੱਚਾ ਕੋਈ ਨਹੀਂ ਸੀਗਾ ਜੀ, ਅਤੇ ਮਿਸਿਸ ਦੀ ਡੈਥ ਹੋ ਗਈ ਸੀ ਅਤੇ ਇਹ ਸਾਡੇ ਇੱਥੇ ਰਹਿੰਦੇ ਸੀ ਸਿਆਣਾ ਪਿੰਡ ਸਿਆਣਾ।
ਇਕੱਲੇ ਸੀਗੇ?
ਹਾਂਜੀ, ਇਕੱਲੇ ਸੀਗੇ ਬਿਲਕੁਲ ਜੀ।
ਹੁਣ ਜਿੱਦਾਂ ਇਹਨਾਂ ਦਾ ਜਿਹੜਾ ਭੋਗ ਵਗੈਰਾ ਉਹ ਸਾਰਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਹਾਂਜੀ, ਇਹ ਸਾਡੇ ਵੱਲੋਂ ਕੀਤਾ ਜਾਏਗਾ ਜੀ। ਹਾਂਜੀ, ਅਤੇ ਬਾਕੀ ਸੇਵਾ ਆ ਬਾਬਾ ਜੀ ਰੋਲੂ ਕਨੌਲੀ ਵਾਲੇ ਜੀ ਅਤੇ ਗੁਰਦੁਆਰਾ ਰੋਲੂ ਕਨੌਲੀ ਜੀ।
ਆਪਣਾ ਨਾਮ?
ਮੇਰਾ ਨਾਮ ਅਮਾਨਤ
ਜ਼ੋਰ ਕੇ ਉੱਚੀ ਬੋਲੋ,
ਉੱਚੀ ਬੋਲ।
ਮੇਰਾ ਨਾਮ ਅਮਾਨਤ ਖਾਲਸਾ।
ਹੱਥ ਜੋੜ ਕੇ ਇੱਦਾਂ ਖੜੋ।
ਬੇਟਾ, ਇਹ ਬਾਬਾ ਜੀ ਜਿਹੜੇ ਆ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਮਤਲਬ ਕਿ ਇਹ ਪਹਿਲਾਂ ਉਹ ਸਾਨੂੰ ਕੀਰਤਨ ਲਈ ਲੈ ਕੇ ਜਾਂਦੇ ਹੁੰਦੇ ਸੀਗੇ, ਬਹੁਤ ਪਿਆਰ ਕਰਦੇ ਸੀਗੇ।
ਉੱਚੀ ਬੋਲ ਬੇਟਾ, ਸਾਹਮਣੇ ਤੇ।
ਫਿਰ ਇੱਕ ਦਿਨ ਇੱਕਦਮ ਹੀ ਉਹਨਾਂ ਨੂੰ ਦੋ ਤਿੰਨ ਵਾਰ ਚੱਕਰ ਵੀ ਆਇਆ ਸੀਗਾ। ਫਿਰ ਇੱਕ ਦਿਨ ਉਹ ਹੁਕਮਨਾਮਾ ਕਰਦੇ ਸੀਗੇ, ਹੁਕਮਨਾਮਾ ਕੀਤਾ, ਪਾਠ ਪੜ੍ਹਿਆ, ਅਰਦਾਸ ਕੀਤੀ। ਹੁਕਮਨਾਮਾ ਕਰਦੇ ਕਰਦੇ ਉਹਨਾਂ ਨੂੰ ਇੱਕ ਵਾਰ ਬੇਹੋਸ਼ੀ ਜਿਹੀ ਹੋਈ, ਉੱਠੇ, ਮੱਥਾ ਟੇਕਿਆ, ਫਿਰ ਜਦੋਂ ਹੀ ਉਹ ਉੱਪਰ ਚਲੇ ਗਏ ਬਾਬਾ ਜੀ ਕੋਲ।
ਪਾਤਸ਼ਾਹ ਕਿਰਪਾ ਕਰੇ।
ਬੇਟਾ, ਤੁਹਾਡੇ ਕੀ ਲੱਗਦੇ ਸੀਗੇ? ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਮਤਲਬ ਕਿ ਉਹ ਮੇਰੇ ਮਾਮੂ ਜੀ ਲੱਗਦੇ ਸੀਗੇ।
ਠੀਕ ਹੈ। ਓਕੇ ਬਾਬਾ ਜੀ, ਨਾਮ ਜੀ ਤੁਹਾਡਾ?
ਬਲਬੀਰ ਸਿੰਘ ਜੀ।
ਬਲਵੀਰ ਜੀ, ਕੀ ਗੱਲਬਾਤ ਹੋਈ ਆ?
ਤੇ ਉਹ ਪ੍ਰਕਾਸ਼ ਕਰਾਇਆ ਦੋਹੀਂ ਥਾਈਂ, ਥੱਲੇ ਉੱਪਰ ਵੀ, ਭੋਰੇ 'ਚ ਵੀ ਥੱਲੇ, ਤੇ ਹੁਕਮਨਾਮਾ ਲੈਣ ਲੱਗੇ ਸੀ ਤੇ ਚੌਰ ਸਾਹਿਬ ਕਰ ਰਹੇ ਸੀ ਉਹ। ਤੇ ਚੌਰ ਸਾਹਿਬ ਕਰ ਰਹੇ ਸੀ ਤਾਂ ਇਹ ਪਹਿਲਾਂ ਥੋੜ੍ਹਾ ਜਿਹਾ ਡਿੱਗ ਪਿਆ। ਫਿਰ ਗ੍ਰੰਥੀ ਕਹਿੰਦਾ ਕੀ ਹੋਇਆ? ਕਹਿੰਦਾ ਮੈਨੂੰ ਚੱਕਰ ਜਿਹਾ ਆ ਗਿਆ। ਤੇ ਦੂਜੀ ਵਾਰੀ ਫਿਰ ਡਿੱਗ ਕੇ ਫਿਰ ਉੱਠਿਆ ਹੀ ਨਹੀਂ, ਫਿਰ ਤਾਂ ਪੂਰੇ ਹੋ ਗਏ ਉੱਥੇ। ਉੱਥੋਂ ਫਿਰ ਚੱਕਿਆ ਥੱਲੇ ਤੇ।
ਕਿੰਨੀ ਕੁ ਦੇਰ ਹੋ ਗਈ ਸੀ ਸੇਵਾ ਕਰਦੇ ਨੂੰ ਇੱਥੇ ਉਹਨਾਂ ਨੂੰ?
ਉਹਨਾਂ ਨੂੰ ਸਾਲ ਕੁ ਹੋ ਗਿਆ ਸੀ।
ਠੀਕ ਹੈ।
ਹਾਂਜੀ।